ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਅੱਠ ਸੌ ਸਤਾਈ ਤੋਂ ਲੈ ਕੇ ਅੱਠ ਸੌ ਉਨੱਤੀ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਤੁਮ ਸਮਰੱਥਾ ਕਾਰਨ ਕਰਨ, ਢਾਕਨ ਢਾਕ ਗੋਵਿੰਦ ਗੁਰ ਮੇਰੇ, ਮੋਹਿ ਅਪਰਾਧੀ ਸਰਨ ਚਰਨ ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਤੇਰੇ ਕੋਲ ਸਾਰੀਆਂ ਤਾਕਤਾਂ ਨੇ, ਤੂੰ ਸਭ ਕੁਝ ਕਰਨ ਕਾਰਨ ਸਮਰੱਥ ਹੈ, ਤੂੰ ਹੀ ਇਹ ਜਗਤ ਨੂੰ ਚਲਾ ਰਿਹਾ ਹੈ, ਬਣਾ ਰਿਹਾ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਔਗਣਾਂ ਵਾਲਾ ਗੁਣਹੀਨ ਤੁਹਾਡੇ ਚਰਨਾਂ ਦੀ ਸ਼ਰਨ ਆਇਆ ਹਾਂ, ਤੁਸੀਂ ਹੀ ਮੇਰੀ ਇੱਜ਼ਤ ਰੱਖੋ, ਤੁਸੀਂ ਹੀ ਮੇਰਾ ਪਰਦਾ ਢਕੋ। ਜੋ ਜੋ ਕੀਨੋ ਸੋ ਤੁਮ ਜਾਣਿਓ, ਪੇਖਿਓ ਠੌਰ ਨਾਹੀ ਕਛ ਢੀਠ ਮੁਕਰਨ। ਬੜ ਪ੍ਰਤਾਪ ਸੁਨਿਓ ਪ੍ਰਭ ਤੁਮਰੋ, ਕੋਟ ਅਗਾਹ ਤੇਰੋ ਨਾਮ ਹਰਨ। ਕਹਿੰਦੇ ਹੇ ਪਰਮੇਸ਼ਰ ਜੀ, ਜੋ ਜੋ ਵੀ ਮੈਂ ਕੁਛ ਕਰ ਰਿਹਾ ਹਾਂ, ਤੁਸੀਂ ਉਹ ਜਾਣਦੇ ਵੀ ਹੋ, ਦੇਖਦੇ ਵੀ ਹੋ, ਤੇ ਮੇਰੇ ਕੋਲ ਗੁੰਜਾਇਸ਼ ਨਹੀਂ ਕਿ ਮੈਂ ਮੁੱਕਰ ਜਾਵਾਂ, ਪਰ ਫਿਰ ਵੀ ਮੈਂ ਤੇਰੇ ਕੋਲੋਂ ਲੁਕਾਉਂਦਾ ਹਾਂ ਤੇ ਮੁੱਕਰਦਾ ਹਾਂ ਕੁਛ ਵੀ ਕਰਕੇ। ਕਹਿੰਦਾ ਤੇਰਾ ਪ੍ਰਤਾਪ ਸੁਣਿਆ ਬਹੁਤ ਵੱਡਾ ਹੈ, ਤੇਰੇ ਨਾਮ ਦੇ ਨਾਲ ਕਰੋੜਾਂ ਪਾਪ ਕਹਿੰਦੇ ਖਤਮ ਹੋ ਜਾਂਦੇ ਨੇ, ਤੁਸੀਂ ਹੀ ਰਹਿਮਤ ਕਰੋ। ਹਮਰੋ ਸੁਹਾਉ ਸਦਾ ਸਦ ਭੂਲਨ, ਤੁਮਰੋ ਬਿਰਦ ਪਤਿਤ ਉਧਰਨ। ਕਰੁਣਾ ਮੈਂ ਕਿਰਪਾਲ ਕਿਰਪਾ ਨਿਧ, ਜੀਵਨ ਪਦ ਨਾਨਕ ਹਰ ਦਰਸ਼ਨ। ਕਹਿੰਦੇ ਹੇ ਪਰਮੇਸ਼ਰ ਜੀ, ਸਾਡਾ ਜੀਵਾਂ ਦਾ ਸੁਭਾਅ ਹੈ ਕਿ ਅਸੀਂ ਸਦਾ ਹੀ ਭੁੱਲ ਜਾਂਦੇ ਹਾਂ ਤੇ ਗਲਤੀਆਂ ਕਰਦੇ ਹਾਂ, ਪਰ ਤੇਰਾ ਸੁਭਾਅ ਹੈ ਤੂੰ ਵਿਕਾਰੀਆਂ ਨੂੰ ਵੀ ਵਿਕਾਰਾਂ ਵਿੱਚੋਂ ਕੱਢਣ ਵਾਲਾ ਹੈ। ਹੇ ਕਹਿੰਦੇ ਦਇਆ ਦੇ ਸਮੁ- ਸਮੁੰਦਰ, ਹੇ ਕਿਰਪਾ ਦੇ ਸੋਮੇ, ਹੇ ਕਿਰਪਾ ਦੇ ਖਜ਼ਾਨੇ, ਨਾਨਕ ਜੀ ਕਹਿੰਦੇ ਨੇ ਸਾਨੂੰ ਆਪਣਾ ਦਰਸ਼ਨ ਦਿਓ ਪਰਮੇਸ਼ਰ ਜੀ, ਤੁਹਾਡੇ ਦਰਸ਼ਨ ਦੇ ਨਾਲ ਸਾਡੀ ਆਤਮਿਕ ਅਵਸਥਾ ਉੱਚੀ ਬਣਦੀ ਹੈ।
ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰੋ, ਸੰਤੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰੋ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਸਾਡੇ ਤੇ ਇਸ ਤਰ੍ਹਾਂ ਦੀ ਕਿਰਪਾ ਕਰੋ, ਤੇਰੇ ਸੰਤ ਜਨਾਂ ਦੇ ਚਰਨ ਹੋਣ ਤੇ ਸਾਡਾ ਮੱਥਾ ਉਹਨਾਂ ਦੇ ਚਰਨਾਂ ਤੇ ਟਿਕਿਆ ਰਹੇ, ਅਸੀਂ ਉਹਨਾਂ ਦੇ ਦਰਸ਼ਨ ਕਰੀਏ ਤੇ ਸਾਡੇ ਸਰੀਰ ਤੇ ਉਹਨਾਂ ਦੀ ਧੂੜ ਪੈਂਦੀ ਰਹੇ, ਉਹਨਾਂ ਦੇ ਚਰਨਾਂ ਦੀ ਧੂੜ। ਗੁਰ ਕੋ ਸ਼ਬਦ ਮੇਰੇ ਹੀਅਰੈ ਬਾਸੈ, ਹਰ ਨਾਮਾ ਮਨ ਸੰਗ ਤਰੋ। ਤਸਕਰ ਪੰਚ ਨਿਵਾਰੋ ਠਾਕੁਰ, ਸਗਲੋ ਭਰਮਾ ਹੋਮ ਜਰੋ। ਕਹਿੰਦੇ ਹੇ ਪਰਮੇਸ਼ਰ ਜੀ, ਗੁਰੂ ਦਾ ਸ਼ਬਦ ਮੇਰੇ ਹਿਰਦੇ ਵਿੱਚ ਵਸ ਜਾਏ, ਤੇਰੇ ਨਾਮ ਰੰਗ ਦੇ ਵਿੱਚ ਮੇਰਾ ਮਨ ਰੰਗਿਆ ਰਹੇ। ਕਹਿੰਦੇ ਮੇਰੇ ਕਹਿੰਦੇ ਪੰਜੇ ਕਾਮਾਦਿਕ ਵੈਰੀ ਮੇਰੇ ਮਨ ਵਿੱਚੋਂ ਕੱਢ ਦੋ ਕਹਿੰਦੇ ਪਰਮੇਸ਼ਰ ਜੀ। ਤੇ ਜਿਹੜੇ ਸਗਲੋ ਭਰਮ, ਸਾਰੇ ਜਿਹੜੇ ਮੇਰੇ ਭਰਮ ਨੇ ਕਹਿੰਦੇ ਉਹਨਾਂ ਨੂੰ ਅੱਗ 'ਚ ਸਾੜ ਦੋ। ਜੋ ਤੁਮ ਕਰੋ ਸੋਈ ਭਲ ਮਾਨੈ, ਪਾਵਨ ਦੁਬਿਧਾ ਦੂਰ ਟਰੋ। ਨਾਨਕ ਕੇ ਪ੍ਰਭ ਤੁਮ ਹੀ ਦਾਤੇ, ਸੰਤ ਸੰਗ ਲੈ ਮੋਹਿ ਉਧਰੋ। ਕਹਿੰਦੇ ਹੇ ਪਰਮੇਸ਼ਰ ਜੀ, ਜੋ ਤੁਸੀਂ ਕਰ ਰਹੇ ਹੋ ਉਹਨੂੰ ਮੈਂ ਭਲਾ ਸਮਝਾਂ, ਤੁਹਾਡੀ ਰਜ਼ਾ ਮੈਨੂੰ ਚੰਗੀ ਲੱਗੇ, ਮੇਰੇ ਮਨ ਵਿੱਚੋਂ ਦੁਬਿਧਾ ਖਤਮ ਹੋ ਜਾਵੇ, ਦਵੈਤ ਖਤਮ ਹੋ ਜਾਵੇ, ਵਿਤਕਰਾ ਖਤਮ ਹੋ ਜਾਵੇ। ਕਹਿੰਦੇ ਨਾਨਕ ਦੇ ਦਾਤੇ ਤੁਸੀਂ ਹੀ ਹੋ, ਸਭ ਦਾਤਾਂ ਦੇਣ ਵਾਲੇ। ਕਹਿੰਦੇ ਆਪਣੇ ਸੰਤ ਜਨਾਂ ਦੀ ਸੰਗਤ ਵਿੱਚ ਰੱਖ ਕੇ ਮੈਨੂੰ ਵਿਕਾਰਾਂ ਵਿੱਚੋਂ ਕੱਢ ਲਵੋ। ਬਿਲਾਵਲ ਮਹੱਲਾ ਪੰਜਵਾਂ। ਐਸੀ ਦੀਖਿਆ ਜਨ ਸਿਉ ਮੰਗਾ, ਤੁਮਰੋ ਧਿਆਨ ਤੁਮਾਰੋ ਰੰਗਾ। ਤੁਮਰੀ ਸੇਵਾ ਤੁਮਾਰੇ ਅੰਗਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਤੇਰੇ ਸੇਵਕਾਂ ਕੋਲੋਂ ਮੈਂ ਇਹ ਸਿੱਖਿਆ ਮੰਗਾਂ ਕਿ ਮੈਨੂੰ ਹਮੇਸ਼ਾ ਪਰਮੇਸ਼ਰ ਦਾ ਧਿਆਨ ਲੱਗਿਆ ਰਹੇ, ਮੈਂ ਪਰਮੇਸ਼ਰ ਦੇ ਧਿਆਨ ਵਿੱਚ ਜੁੜਿਆ ਰਹਾਂ, ਮੈਂ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਟਿਕਿਆ ਰਹਾਂ, ਮੈਂ ਹਮੇਸ਼ਾ ਪਰਮੇਸ਼ਰ ਦੀ ਸੇਵਾ ਭਗਤੀ ਕਰਾਂ, ਪਰਮੇਸ਼ਰ ਦੇ ਚਰਨਾਂ ਵਿੱਚ ਟਿਕਿਆ ਰਹਾਂ। ਜਨ ਕੀ ਟਹਿਲ ਸੰਪਾਖਨ ਜਨ ਸਿਉ, ਊਠਨ ਬੈਠਨ ਜਨ ਕੈ ਸੰਗਾ। ਜਨ ਚਰ ਰਜ ਮੁਖ ਮਾਥੈ ਲਾਗੀ, ਆਸਾ ਪੂਰਨ ਅਨੰਤ ਤਰੰਗਾ।
ਜਨ ਚਰ ਰਜ ਮੁਖ ਮਾਥੈ ਲਾਗੀ, ਆਸਾ ਪੂਰਨ ਅਨੰਤ ਤਰੰਗਾ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਤੇਰੇ ਸੇਵਕਾਂ ਦੀ ਸੇਵਾ ਕਰਾਂ, ਮੇਰਾ ਉਹਨਾਂ ਦੇ ਨਾਲ ਹੀ ਬੋਲ ਚਾਲ ਹੋਵੇ, ਉਹਨਾਂ ਦੇ ਨਾਲ ਹੀ ਮੇਰਾ ਉੱਠਣ ਬੈਠਣ ਹੋਵੇ। ਤੇਰੇ ਸੇਵਕਾਂ ਦੀ ਚਰਨ ਧੂੜ ਮੇਰੇ ਮੱਥੇ ਨੂੰ ਲੱਗਦੀ ਰਹੇ, ਜਿਹਦੇ ਸਦਕਾ ਮੇਰੇ ਮਨ ਵਿੱਚ ਮਾਇਆ ਲਈ ਉੱਠਦੀਆਂ ਤਰੰਗਾਂ ਦੀ ਆਸਾ ਖਤਮ ਹੋ ਜਾਏ। ਕਿਉਂਕਿ ਸਾਡੇ ਮਨ ਦੇ ਵਿੱਚ ਹਮੇਸ਼ਾ ਮਾਇਆ ਲਈ ਆਸਾ ਉੱਠਦੀ ਆ ਨਾ। ਜਨ ਪਾਰ ਬ੍ਰਹਮ ਜਾ ਕੀ ਨਿਰਮਲ ਮਹਿਮਾ, ਜਨ ਕੇ ਚਰਨ ਤੀਰਥ ਕੋਟ ਗੰਗਾ। ਜਨ ਕੀ ਧੂਰ ਕੀਓ ਮਜਨ ਨਾਨਕ, ਜਨਮ ਜਨਮ ਕੇ ਹਰੇ ਕਲੰਗਾ। ਕਹਿੰਦੇ ਪਰਮੇਸ਼ਰ ਦੇ ਸੇਵਕ ਦੀ ਵਡਿਆਈ ਨਿਰਮਲ ਹੁੰਦੀ ਆ, ਪਵਿੱਤਰ ਹੁੰਦੀ ਆ। ਸੇਵਕਾਂ ਦੇ ਜਿਹੜੇ ਚਰਨ ਨੇ ਉਹਨਾਂ ਦੇ ਵਿੱਚ ਕਰੋੜਾਂ ਗੰਗਾ ਕਹਿੰਦੇ ਹੁੰਦੀਆਂ ਨੇ। ਤੀਰਥ ਜਿਵੇਂ ਗੰਗਾ ਨੂੰ ਸਮਝਿਆ ਜਾਂਦਾ, ਉਸ ਤਰ੍ਹਾਂ ਦੇ ਕਹਿੰਦੇ ਕਰੋੜਾਂ ਹੀ ਤੀਰਥ ਉਹਨਾਂ ਦੇ ਚਰਨਾਂ 'ਚ ਹੁੰਦੇ ਨੇ। ਵਾਹਿਗੁਰੂ ਜੀ। ਕਹਿੰਦੇ ਮੈਂ ਤੇਰੇ ਸੇਵਕਾਂ ਦੀ ਚਰਨ ਧੂੜ ਦੇ ਵਿੱਚ ਇਸ਼ਨਾਨ ਕਰਾਂ। ਜੋ ਵੀ ਕਹਿੰਦੇ ਕਰਦੇ ਨੇ, ਨਾਨਕ ਜੀ ਕਹਿੰਦੇ ਪਰਮੇਸ਼ਰ ਦੇ ਸੇਵਕਾਂ ਦੀ ਚਰਨ ਧੂੜ 'ਚ ਇਸ਼ਨਾਨ ਕਰਦੇ ਨੇ, ਉਹਨਾਂ ਦੇ ਕਹਿੰਦੇ ਜਨਮਾਂ ਜਨਮਾਂ ਦੇ ਪਾਪ ਉਤਰ ਜਾਂਦੇ ਨੇ। ਇਹਦਾ ਅਰਥ ਹੁੰਦਾ ਕਿ ਸੇਵਕਾਂ ਦੀ ਸੰਗਤ ਵਿੱਚ ਰਹਿਣਾ ਤੇ ਉਹਨਾਂ ਦੀ ਸੰਗਤ ਵਿੱਚ ਰਹਿੰਦਿਆਂ ਪਰਮੇਸ਼ਰ ਦਾ ਨਾਮ ਜਪਣਾ, ਨਾਮ ਜਪਦਿਆਂ ਹਿਰਦੇ ਦੇ ਵਿੱਚ ਸਤ ਸੰਤੋਖ, ਧਰਮ, ਨਮਰਤਾ, ਇਸ ਤਰ੍ਹਾਂ ਦੇ ਗੁਣ ਆ ਜਾਣੇ, ਇਹ ਹੈ ਉਹਨਾਂ ਦੀ ਚਰਨ ਧੂੜ ਵਿੱਚ ਇਸ਼ਨਾਨ ਕਰਨਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਜਿਉ ਪਾਵੈ ਤਿਉ ਮੋਹਿ ਪ੍ਰਤਪਾਲ, ਪਾਰ ਬ੍ਰਹਮ ਪਰਮੇਸ਼ਰ ਸਤਿਗੁਰ। ਹਮ ਬਾਰਿਕ ਤੁਮ ਪਿਤਾ ਕਿਰਪਾਲ ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਜਿਵੇਂ ਤੇਰੀ ਰਜ਼ਾ ਉਸ ਤਰ੍ਹਾਂ ਮੇਰੀ ਪ੍ਰਤਪਾਲਣਾ ਕਰ। ਹੇ ਪਾਰਬ੍ਰਹਮ ਪਰਮੇਸ਼ਰ ਸਤਿਗੁਰੂ ਜੀ, ਅਸੀਂ ਤੁਹਾਡੇ ਬੱਚੇ ਹਾਂ, ਤੁਸੀਂ ਸਾਡੇ ਕਿਰਪਾਲੂ ਪਿਤਾ ਹੋ। ਮੋਹਿ ਨਿਰਗੁਣ ਗੁਣ ਨਾਹੀ ਕੋਏ, ਪਹੁੰਚ ਨ ਸਾਕੋ ਤੁਮਰੀ ਕਾਲ। ਤੁਮਰੀ ਗਤ ਮਿਤ ਤੁਮ ਹੀ ਜਾਣੋ, ਜੀਉ ਪਿੰਡ ਸਭ ਤੁਮਰੋ ਮਾਲ।
ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਗੁਣਾਂ ਤੋਂ ਬਿਨਾਂ ਹਾਂ, ਗੁਣਹੀਨ ਹਾਂ। ਕਹਿੰਦੇ ਤੂੰ ਸਾਡੇ ਲਈ ਕੀ ਘਾਲਣਾ ਕਰ ਰਿਹਾ ਹੈ ਜਗਤ ਨੂੰ ਪਾਲਣ ਲਈ, ਤੇਰੀ ਮਿਹਨਤ ਤੱਕ ਅਸੀਂ ਪਹੁੰਚ ਨਹੀਂ ਸਕਦੇ, ਤੇਰੀ ਮਿਹਨਤ ਨੂੰ ਅਸੀਂ ਸਮਝ ਨਹੀਂ ਸਕਦੇ। ਤੂੰ ਕਿੱਡਾ ਵੱਡਾ ਹੈ, ਤੇਰੀ ਕੀ ਅਵਸਥਾ ਹੈ ਪਰਮੇਸ਼ਰ ਜੀ, ਤੁਸੀਂ ਆਪ ਹੀ ਜਾਣਦੇ ਹੋ। ਕਹਿੰਦੇ ਸਾਡਾ ਜਿੰਦ, ਸਰੀਰ, ਇਹ ਸਭ ਤੇਰਾ ਹੀ ਦਿੱਤਾ ਹੋਇਆ ਮਾਲ ਹੈ, ਇਹ ਤੇਰਾ ਹੀ ਹੈ। ਅੰਤਰਜਾਮੀ ਪੁਰਖ ਸੁਆਮੀ, ਅਨਬੋਲਤ ਹੀ ਜਾਣੋ ਹਾਲ। ਤਨ ਮਨ ਸੀਤਲ ਹੋਏ ਹਮਾਰੋ, ਨਾਨਕ ਪ੍ਰਭ ਜੀਉ ਨਦਰ ਨਿਹਾਲ। ਕਹਿੰਦੇ ਹੇ ਸਾਡੇ ਅੰਦਰ ਦੀ ਜਾਣਨ ਵਾਲੇ ਪਰਮੇਸ਼ਰ ਜੀ, ਸਾਡੇ ਬਿਨਾਂ ਬੋਲਿਆਂ ਤੁਸੀਂ ਸਾਡੇ ਅੰਦਰ ਦਾ ਹਾਲ ਜਾਣਦੇ ਹੋ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੇ ਤੇ ਮਿਹਰ ਦੀ ਨਜ਼ਰ ਕਰੋ। ਤੁਹਾਡੇ ਮਿਹਰ ਦੀ ਨਜ਼ਰ ਕਰਿਆਂ ਸਾਡਾ ਸਰੀਰ, ਸਾਡਾ ਮਨ ਸੀਤਲ ਸ਼ਾਂਤ ਹੋ ਜਾਂਦਾ। ਬਿਲਾਵਲ ਮਹੱਲਾ ਪੰਜਵਾਂ। ਰਾਖ ਸਦਾ ਪ੍ਰਭ ਆਪਣੇ ਸਾਥ, ਤੂੰ ਹਮਰੋ ਪ੍ਰੀਤਮ ਮਨ ਮੋਹਨ। ਤੁਝ ਬਿਨ ਜੀਵਨ ਸਗਲ ਅਕਾਥ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੁਸੀਂ ਸਾਡੇ ਸਦਾ ਹੀ ਸੰਗ ਰਹੋ, ਸਾਨੂੰ ਸਦਾ ਹੀ ਆਪਣੇ ਨਾਲ ਰੱਖੋ। ਤੁਸੀਂ ਸਾਡੇ ਮਨ ਨੂੰ ਮੋਹਣ ਵਾਲੇ ਪਿਆਰੇ ਪ੍ਰੀਤਮ ਹੋ। ਤੁਹਾਡੇ ਤੋਂ ਬਿਨਾਂ ਸਾਡਾ ਜੀਵਨ ਵਿਅਰਥ ਹੈ, ਤੁਹਾਡੇ ਨਾਮ ਤੋਂ ਬਿਨਾਂ ਸਾਡਾ ਜੀਵਨ ਵਿਅਰਥ ਹੈ। ਰੰਕ ਤੇ ਰਾਉ ਕਰਤ ਖਿਨ ਭੀਤਰ, ਪ੍ਰਭ ਮੇਰੋ ਆਨਾਥ ਕੋ ਨਾਥ। ਜਲਤ ਅਗਨ ਮਹਿ ਜਨ ਆਪ ਉਧਾਰੇ, ਕਰ ਆਪਣੇ ਦੇ ਰਾਖੇ ਹਾਥ। ਕਹਿੰਦੇ ਮੇਰੇ ਪਰਮੇਸ਼ਰ ਜੀ ਨਿਆਸਰਾਂ ਦੇ ਆਸਰੇ ਨੇ, ਕੰਗਾਲ ਨੂੰ ਰਾਜਾ ਬਣਾਉਣ ਦੇ ਵਿੱਚ ਇੱਕ ਪਲ ਨਹੀਂ ਲਾਉਂਦੇ। ਮਾਇਆ ਦੀ ਜਿਹੜੀ ਅਗਨੀ ਹੈਗੀ ਆ, ਉਹਦੇ ਵਿੱਚੋਂ ਆਪ ਹੀ ਸਾਨੂੰ ਕੱਢਦੇ ਨੇ, ਆਪਣਾ ਮਿਹਰ ਭਰਿਆ ਹੱਥ ਸੇਵਕ ਦੇ ਸਿਰ ਤੇ ਰੱਖ ਕੇ। ਸੀਤਲ ਸੁਖ ਪਾਇਓ ਮਨ ਤ੍ਰਿਪਤੇ, ਹਰ ਸਿਮਰਤ ਸਰਮ ਸਗਲੇ ਲਾਥ। ਨਿਧ ਨਿਧਾਨ ਨਾਨਕ ਹਰ ਸੇਵਾ, ਅਵਰ ਸਿਆਣਪ ਸਗਲ ਅਕਾਥ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਪਰਮੇਸ਼ਰ ਦਾ ਨਾਮ ਸਿਮਰਨ ਦੇ ਨਾਲ ਸਾਡੇ ਮਨ ਨੂੰ ਤ੍ਰਿਪਤੀ ਪਹੁੰਚਦੀ ਆ। ਸਾਡੇ ਜਿਹੜੇ ਸਾਰੇ ਕਹਿੰਦੇ ਸਰਮ ਨੇ ਉਹ ਸਾਰੇ ਖਤਮ ਹੋ ਜਾਂਦੇ ਨੇ। ਸਾਡਾ ਮਨ ਸ਼ਾਂਤ ਹੋ ਜਾਂਦਾ ਪਰਮੇਸ਼ਰ ਦਾ ਨਾਮ ਧਿਆਇਆਂ। ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਦੀ ਸੇਵਾ ਭਗਤੀ ਕਰਨਾ ਹੀ ਖਜ਼ਾਨਿਆਂ ਦਾ ਖਜ਼ਾਨਾ ਹੈ, ਬਾਕੀ ਹੋਰ ਮਾਇਆ ਲਈ ਚਤੁਰਾਈਆਂ ਕੀਤੀਆਂ ਸਾਰੀਆਂ ਸਿਆਣਪਾਂ ਵਿਅਰਥ ਨੇ। ਉਹਦੀ ਸੇਵਾ ਭਗਤੀ ਹੀ ਖਜ਼ਾਨਿਆਂ ਦਾ ਖਜ਼ਾਨਾ ਹੈ। ਬਿਲਾਵਲ ਮਹੱਲਾ ਪੰਜਵਾਂ। ਆਪਣੇ ਸੇਵਕ ਕੋ ਕਬਹੂ ਨਾ ਵਿਸਾਰੋ, ਉਰ ਲਾਗੋ ਸੁਆਮੀ ਪ੍ਰਭ ਮੇਰੇ, ਪੀ ਪੂਰਬ ਪ੍ਰੀਤ ਗੋਬਿੰਦ ਵਿਚਾਰੋ। ਰਹਾਉ। ਉਰ ਲਾਗੋ ਸੁਆਮੀ ਪ੍ਰਭ ਮੇਰੇ, ਪੂਰਬ ਪ੍ਰੀਤ ਗੋਬਿੰਦ ਵਿਚਾਰੋ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਆਪਣੇ ਸੇਵਕ ਨੂੰ ਆਪਣੇ ਮਨ ਤੋਂ ਕਦੇ ਨਾ ਭੁਲਾਇਓ। ਤੁਸੀਂ ਸਾਨੂੰ ਆਪਣੇ ਗਲ ਨਾਲ ਲਾ ਕੇ ਰੱਖੋ। ਸਾਡੀ ਪੁਰਾਣੀ ਪ੍ਰੀਤ ਆ ਜਿਹੜੀ ਤੁਹਾਡੇ ਨਾਲ, ਉਹਦਾ ਖਿਆਲ ਰੱਖੋ, ਉਹਦਾ ਲਿਹਾਜ਼ ਰੱਖੋ। ਪਤਿਤ ਪਾਵਨ ਪ੍ਰਭ ਬਿਰਦ ਤੁਮਾਰੋ, ਹਮਰੇ ਦੋਖ ਹਿਰਦੈ ਮਤ ਧਾਰੋ। ਜੀਵਨ ਪ੍ਰਾਨ ਹਰ ਧਨ ਸੁਖ ਤੁਮ ਹੀ, ਹਉਮੈ ਪਟਲ ਕਿਰਪਾ ਕਰ ਜਾਰੋ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੇ ਔਗਣ ਨਾ ਚਿਤਾਰੋ। ਤੁਹਾਡਾ ਤਾਂ ਮੁੱਢ ਕਦੀਮਾਂ ਦਾ ਸੁਭਾਅ ਹੈ ਕਿ ਤੁਸੀਂ ਵਿਕਾਰੀਆਂ ਨੂੰ ਪਵਿੱਤਰ ਬਣਾ ਦਿੰਦੇ ਹੋ। ਤੁਸੀਂ ਹੀ ਸਾਡਾ ਜੀਵਨ, ਪ੍ਰਾਣ, ਧਨ, ਸੁੱਖ ਸਭ ਕੁਝ ਤੁਹਾਡੇ ਕੋਲ ਹੈ। ਸਭ ਕੁਝ ਤੁਹਾਡਾ ਦਿੱਤਾ ਹੋਇਆ ਹੈ, ਸਭ ਕੁਝ ਤੁਹਾਡਾ ਹੀ ਹੈ। ਕਹਿੰਦੇ ਸਾਡੀ ਜਿਹੜੀ ਅੰਦਰ ਹਉਮੈ ਦਾ ਪਰਦਾ, ਉਹਨੂੰ ਸਾੜ ਦਿਓ। ਜਲ ਬਿਹੂਨ ਮੀਨ ਕਤ ਜੀਵਨ, ਦੂਧ ਬਿਨਾ ਰਹਿਨ ਕਤ ਬਾਰੋ। ਜਨ ਨਾਨਕ ਪਿਆਸ ਚਰਨ ਕਮਲਨ ਕੀ, ਪੇਖ ਦਰਸ ਸੁਆਮੀ ਸੁਖ ਸਾਰੋ। ਜਿਵੇਂ ਕਹਿੰਦੇ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਬੱਚਾ ਦੁੱਧ ਤੋਂ ਬਿਨਾਂ ਨਹੀਂ ਰਹਿ ਸਕਦਾ, ਇਸ ਤਰ੍ਹਾਂ ਹੀ ਨਾਨਕ ਜੀ ਨੂੰ ਕਹਿੰਦੇ ਤੁਹਾਡੇ ਚਰਨ ਕਮਲਾਂ ਦੀ ਪਿਆਸ ਹੈ ਪਰਮੇਸ਼ਰ ਜੀ, ਤੁਹਾਡਾ ਦੀਦਾਰ ਕੀਤਿਆਂ ਸਾਨੂੰ ਸੁੱਖ ਮਿਲਦਾ ਹੈ।
ਬਿਲਾਵਲ ਮਹੱਲਾ ਪੰਜਵਾਂ। ਆਗੈ ਪਾਛੈ ਕੁਸਲ ਭਇਆ, ਗੁਰ ਪੂਰੈ ਪੂਰੀ ਸਭ ਰਾਖੀ। ਪਾਰ ਬ੍ਰਹਮ ਪ੍ਰਭ ਕੀਨੀ ਮਇਆ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਤੇ ਪਰਮੇਸ਼ਰ ਨੇ ਮਿਹਰ ਕੀਤੀ, ਉਸ ਜੀਵ ਦੀ ਇੱਜ਼ਤ ਗੁਰੂ ਨੇ ਰੱਖ ਲਈ। ਉਸ ਜੀਵ ਦਾ ਲੋਕ ਵੀ ਤੇ ਪਰਲੋਕ ਵੀ ਸੁਹੇਲਾ ਹੋ ਗਿਆ। ਮਨ ਤਨ ਰਵ ਰਹਿਆ ਹਰ ਪ੍ਰੀਤਮ, ਦੁਖ ਦਰਦ ਸਗਲਾ ਮਿਟ ਗਿਆ। ਸਾਂਤ ਸਹਿਜ ਆਨੰਦ ਗੁਣ ਗਾਏ, ਦੂਤ ਦੁਸ਼ਟ ਸਭ ਹੋਏ ਖਿਆ। ਜਿਸ ਜੀਵ ਦੇ ਅੰਦਰ ਪਰਮੇਸ਼ਰ ਵਸ ਗਿਆ, ਮਨ ਵਿੱਚ ਤੇ ਤਨ ਵਿੱਚ, ਉਸ ਦਾ ਕਹਿੰਦੇ ਸਾਰਾ ਹੀ ਦੁੱਖ ਖਤਮ ਹੋ ਗਿਆ। ਜਿਸ ਨੇ ਪਰਮੇਸ਼ਰ ਦੇ ਗੁਣ ਗਾਏ, ਉਹਦੇ ਅੰਦਰ ਸ਼ਾਂਤੀ, ਆਤਮਿਕ ਅਡੋਲਤਾ, ਆਨੰਦ ਆ ਗਿਆ, ਉਹਦੇ ਅੰਦਰੋਂ ਸਾਰੇ ਵਿਕਾਰ ਖਤਮ ਹੋ ਗਏ। ਗੁਣ ਅਵਗੁਣ ਪ੍ਰਭ ਕਛੁ ਨਾ ਵਿਚਾਰਿਓ, ਕਰ ਕਿਰਪਾ ਆਪਣਾ ਕਰ ਲਿਆ। ਅਤੁੱਲ ਬਡਾਈ ਅਚੁੱਤ ਅਬਿਨਾਸੀ, ਨਾਨਕ ਉਚਰੈ ਹਰਿ ਕੀ ਜਇਆ। ਜਿਸ ਜੀਵ ਤੇ ਕਹਿੰਦੇ ਪਰਮੇਸ਼ਰ ਨੇ ਕਿਰਪਾ ਕੀਤੀ, ਉਹਦਾ ਗੁਣ ਅਵਗੁਣ ਕੁਛ ਨਹੀਂ ਪੜਤਾਲਿਆ, ਉਹਨੂੰ ਆਪਣਾ ਸੇਵਕ ਬਣਾ ਲਿਆ। ਨਾਨਕ ਜੀ ਕਹਿੰਦੇ ਨੇ ਕਿ ਨਾਨਕ ਤੇ ਹਰ ਵਕਤ ਉਸ ਪਰਮੇਸ਼ਰ ਦੀ ਜੈ ਜੈਕਾਰ ਕਰਦੇ ਨੇ ਜਿਹਨੂੰ ਤੋਲਿਆ ਨਹੀਂ ਜਾ ਸਕਦਾ, ਜੋ ਸਦਾ ਦੇ ਰਹਿਣ ਵਾਲਾ ਹੈ, ਜੋ ਅਟਲ ਹੈ। ਬਿਲਾਵਲ ਮਹੱਲਾ ਪੰਜਵਾਂ। ਬਿਨ ਭੈ ਭਗਤੀ ਤਰਨ ਕੈਸੇ, ਕਰੋ ਅਨੁਗ੍ਰਹਿ ਪਤਿਤ ਉਧਾਰਨ। ਰਾਖ ਸੁਆਮੀ ਆਪ ਪਰੋਸੇ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਦੇ ਡਰ ਅਦਬ ਤੋਂ ਬਿਨਾਂ, ਪਰਮੇਸ਼ਰ ਦੀ ਭਗਤੀ ਤੋਂ ਬਿਨਾਂ ਇਸ ਸੰਸਾਰ ਦੇ ਸਾਗਰ ਨੂੰ ਕਿਵੇਂ ਤਰਿਆ ਜਾ ਸਕਦਾ ਹੈ? ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਤੇ ਕਹਿੰਦੇ ਵਿਕਾਰੀਆਂ ਨੂੰ ਤਾਰਨ ਵਾਲੇ ਹੋ, ਤੁਸੀਂ ਹੀ ਕਿਰਪਾ ਕਰੋ ਸਾਡੇ ਤੇ, ਤੁਸੀਂ ਹੀ ਸਾਡੀ ਰੱਖਿਆ ਕਰੋ, ਅਸੀਂ ਤੁਹਾਡੇ ਹੀ ਭਰੋਸੇ ਤੇ ਹਾਂ, ਅਸੀਂ ਤੁਹਾਡੇ ਹੀ ਆਸਰੇ ਤੇ ਹਾਂ। ਸਿਮਰਨ ਨਹੀਂ ਆਵਤ ਫਿਰਤ ਮਦ ਮਾਵਤ, ਵਿਖਿਆ ਰਾਤਾ ਸੁਆਨ ਜੈਸੇ। ਔਦ ਬਿਹਾਵਤ ਅਧਿਕ ਮੁਹਾਵਤ, ਪਾਪ ਕਮਾਵਤ ਬੂਡੇ ਐਸੇ।
ਫਿਰ ਕਹਿੰਦੇ ਜੀਵ ਪਰਮੇਸ਼ਰ ਦਾ ਸਿਮਰਨ ਤੇ ਨਹੀਂ ਕਰਦਾ, ਪਰ ਮਾਇਆ ਦੀ ਮਸਤੀ ਵਿੱਚ ਗਲਤਾਨ ਹੈ। ਮਾਇਆ ਵਿੱਚ ਇਸ ਤਰ੍ਹਾਂ ਮਸਤ ਹੈ ਜਿਵੇਂ ਹਲਕਿਆ ਕੁੱਤਾ ਫਿਰਦਾ ਹੁੰਦਾ। ਜੀਵਨ ਕਹਿੰਦੇ ਇਹਦਾ ਮਾਇਆ ਦੇ ਵਿੱਚ ਹੀ ਇਸ ਤਰ੍ਹਾਂ ਬੀਤਿਆ ਜਾ ਰਿਹਾ ਹੈ। ਜਿਵੇਂ ਜਿਵੇਂ ਉਮਰ ਵੱਧਦੀ ਆ, ਮਾਇਆ ਦਾ ਮੋਹ ਇਹਨੂੰ ਵੱਧਦਾ ਜਾਂਦਾ। ਇਸ ਤਰ੍ਹਾਂ ਕਹਿੰਦੇ ਪਾਪ ਕਮਾਉਂਦਾ ਹੋਇਆ ਸੰਸਾਰ ਸਾਗਰ ਵਿੱਚ ਡੁੱਬਦਾ ਹੀ ਜਾ ਰਿਹਾ। ਸਰਨ ਦੁਖ ਭੰਜਨ ਪੁਰਖ ਨਿਰੰਜਨ, ਸਾਧੂ ਸੰਗਤ ਰਵਣ ਜੈਸੇ। ਕੇਸਵ ਕਲੇਸ਼ ਨਾਸ ਅਘ ਖੰਡਨ, ਨਾਨਕ ਜੀਵਤ ਦਰਸ ਦਿਸੇ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਦੁੱਖਾਂ ਦਾ ਨਾਸ਼ ਕਰਨ ਵਾਲੇ ਹੋ, ਤੁਸੀਂ ਮਾਇਆ ਤੋਂ ਨਿਰਲੇਪ ਹੋ। ਤੁਹਾਡੇ ਸਾਧੂ ਸੰਗਤ ਦੇ ਵਿੱਚ ਸਾਡਾ ਵਾਸਾ ਹੋਵੇ ਤੇ ਤੁਹਾਡੀ ਅਸੀਂ ਸ਼ਰਨ ਵਿੱਚ ਰਹੀਏ। ਕਹਿੰਦੇ ਹੇ ਕੇਸਵ, ਹੇ ਕਹਿੰਦੇ ਦੁੱਖਾਂ ਦਾ ਨਾਸ਼ ਕਰਨ ਵਾਲੇ, ਹੇ ਪਾਪਾਂ ਨੂੰ ਖਤਮ ਕਰਨ ਵਾਲੇ ਨਾਨਕ ਜੀ, ਤੁਹਾਡਾ ਦੀਦਾਰ ਕਰਕੇ ਆਤਮਿਕ ਜੀਵਨ ਪਾਉਂਦੇ ਨੇ। ਤੁਸੀਂ ਸਾਨੂੰ ਜੀਵਾਂ ਨੂੰ ਆਪਣਾ ਦਰਸ਼ ਦਿਓ ਤਾਂ ਕਿ ਸਾਨੂੰ ਆਤਮਿਕ ਸਾਨੂੰ ਆਤਮਿਕ ਜੀਵਨ ਮਿਲ ਸਕੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।